ਹੈ। ਜੇ ਆਪਾਂ ਟੂਰਿਸਟ ਪਲੇਸ ਦੀ ਗੱਲ ਕਰੀਏ, ਇਹਦੇ 'ਚ ਜਿਹੜੇ ਬੱਚੇ ਨੇ ਹੋਟਲ ਲਾਈਨ 'ਚ ਜੌਬ ਕਰ ਸਕਦੇ ਆ, ਹਸਪੀਟਲ 'ਚ ਜੌਬ ਕਰ ਸਕਦੇ ਆ। ਹੁਣ ਤੁਸੀਂ ਕਹੋਗੇ ਕਿ ਮੈਂ ਤੇ ਆਈਟੀਆਈ ਕੀਤੀ, ਮੈਂ ਹਸਪੀਟਲ 'ਚ ਕਿੱਦਾਂ ਜੌਬ ਕਰਾਂਗਾ? ਹਸਪੀਟਲ 'ਚ ਇਲੈਕਟ੍ਰੀਸ਼ੀਅਨ ਆਈਟੀਆਈ ਦੇ ਬੱਚਿਆਂ ਨੂੰ ਜੌਬ ਮਿਲਦੀ ਹੈ, ਹੋਟਲ ਲਾਈਨ 'ਚ ਮਿਲਦੀ ਹੈ। ਇੰਨੇ ਮਾਲ ਖੁੱਲ੍ਹੇ ਨੇ ਇੱਥੇ, ਮਾਲ ਵਿੱਚ ਫਿਕਸ ਐਕਸਪੈਂਸਸ ਜਿਹੜੇ ਨੇ ਉਹ ਕਰਕੇ ਤੁਸੀਂ ਇੱਕ ਰਿਪੋਰਟ ਬਣਦੀ ਹੈ, ਸੀਏ ਬਣਾਉਂਦਾ ਹੈ, ਠੀਕ ਹੈ, ਉਸ ਰਿਪੋਰਟ ਦੇ ਸਿਰ ਤੇ ਤੁਹਾਨੂੰ ਲੋਨ ਮਿਲ ਜਾਂਦਾ। ਉਹ ਤੁਹਾਨੂੰ ਕੋਈ ਵਰੀ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜੇ ਤੁਹਾਡੇ ਲੈਵਲ ਦੇ ਪ੍ਰੋਜੈਕਟ ਨੇ 'ਚ ਜਿਹੜੇ ਅਪਲਾਈ ਕਰਦੇ ਆ, ਉਹ ਸ਼ਾਰਟ ਸ਼ਾਰਟ ਜਿਹੜੀ ਪ੍ਰੋਜੈਕਟ ਪ੍ਰੋਫਾਈਲ ਆ ਬਣਾਉਂਦੇ ਆ, ਤੁਹਾਨੂੰ ਉਹਦੇ ਬੇਸ ਤੇ ਲੋਨ ਮਿਲ ਜਾਂਦਾ। ਉਹਦੇ 'ਚ ਵੀ ਆਪਾਂ ਤੁਹਾਡੀ ਹੈਲਪ ਕਰਾਂਗੇ, ਠੀਕ ਹੈ ਜੀ। ਤਾਂ ਉਹਦੇ ਬਾਅਦ ਟ੍ਰੇਨਿੰਗ ਤੋਂ ਬਾਅਦ ਅਸੀਂ ਤੁਹਾਡੀ ਸਾਲ ਤੱਕ ਮਦਦ ਕਰਨੀ ਹੈ, ਜੋ ਪ੍ਰੋਜੈਕਟ ਦਾ ਪਾਰਟ ਹੈ। ਵੈਸੇ ਤਾਂ ਸਾਡੇ ਕੋਲ ਜਿਹੜੇ ਬੱਚੇ ਨੇ, ਸਰ ਮੈਨੂੰ ਜਾਣਦੇ ਨੇ, 15-20 ਸਾਲਾਂ ਤੋਂ ਲੋਕ ਮੇਰੇ ਨਾਲ ਜੁੜੇ ਦੇ ਆ, ਪਰ ਉਹ ਬੱਚੇ ਜਿਹੜੇ ਸਾਡੀ ਗਵਰਨਮੈਂਟ ਵੱਲੋਂ ਸਾਡੀ ਡਿਊਟੀ ਹੈ, ਘੱਟੋ ਘੱਟ ਐਟਲੀਸਟ 1 ਈਅਰ ਤੱਕ, ਜਿੰਨਾ ਚਿਰ ਤੱਕ ਤੁਹਾਡਾ ਪ੍ਰੋਜੈਕਟ ਸ਼ੁਰੂ ਨਹੀਂ ਹੁੰਦਾ, ਆਪਾਂ ਤੁਹਾਨੂੰ ਐਸਕੌਰਟ ਕਰਨਾ ਹੈ, ਤੁਹਾਨੂੰ ਹੈਲਪ ਕਰਨੀ ਹੈ ਯੂਨਿਟ ਲਾਉਣ 'ਚ। ਤਾਂ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਤੁਸੀਂ ਖਰਚਾ ਨਹੀਂ ਦੇਣਾ, ਫ੍ਰੀ ਆਫ ਕਾਸਟ ਤੁਹਾਨੂੰ ਅਸੀਂ ਜਿਹੜੇ ਬੱਚੇ 18 ਤੋਂ 35 ਸਾਲ ਵਾਲੇ ਆ, ਜਿਹੜੇ 10ਵੀਂ, 12ਵੀਂ ਜਾਂ ਆਈਟੀਆਈ ਪੜ੍ਹੇ ਆ, ਜਿਹੜੇ ਆਪਣਾ ਯੂਨਿਟ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਈਡੀਪੀ ਕਰਵਾ ਕੇ, ਟ੍ਰੇਨਿੰਗ ਕਰਵਾ ਕੇ ਉਹਨਾਂ ਬੱਚਿਆਂ ਨੂੰ ਯੂਨਿਟ ਲਗਵਾਉਣਾ। ਦੂਸਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਰਕਾਰ ਵੱਲੋਂ ਜਿਹੜੇ ਬੱਚੇ ਜੌਬ ਕਰਨਾ ਚਾਹੁੰਦੇ ਨੇ, ਜਿਸ ਤਰ੍ਹਾਂ ਤੁਹਾਨੂੰ ਅੱਜ ਸਰ ਨੇ ਓਪਰਚੁਨਿਟੀ ਦੱਸੀਆਂ, ਮੈਂ ਦੱਸੀਆਂ ਨੇ, ਸਾਡੇ ਇੱਥੇ ਐਸੇ ਸੈਂਟਰ ਗਵਰਨਮੈਂਟ ਵੱਲੋਂ ਖੋਲ੍ਹੇ ਗਏ ਨੇ ਜਿਹੜੇ 3 ਤੋਂ 4 ਮਹੀਨੇ ਦੀ ਫ੍ਰੀ ਟ੍ਰੇਨਿੰਗ ਦੇ ਕੇ ਤੁਹਾਨੂੰ ਜੌਬ ਨਾਲ ਜੋੜਦੇ ਆ, ਜਿਸ ਤਰ੍ਹਾਂ ਮਲਟੀ ਸਕਿੱਲ ਸੈਂਟਰ ਨੇ, ਠੀਕ ਹੈ। ਇੱਦਾਂ ਹੀ ਸਾਡੇ ਕੋਲ ਗਵਰਨਮੈਂਟ ਦਾ ਨੈਪਸ ਪ੍ਰੋਗਰਾਮ ਚੱਲ ਰਿਹਾ ਹੈ, ਅਪ੍ਰੈਂਟਿਸਸ਼ਿਪ ਦਾ ਪ੍ਰੋਗਰਾਮ ਚੱਲ ਰਿਹਾ ਹੈ। ਇਹਦੇ 'ਚ ਤੁਸੀਂ ਜਿਸ ਤਰ੍ਹਾਂ OCM ਮਿਲ ਆ, ਖੰਨਾ ਪੇਪਰ ਮਿਲ ਹੈ, ਇਹਨਾਂ ਵਿੱਚ ਤੁਹਾਨੂੰ ਟ੍ਰੇਨਿੰਗ ਦੌਰਾਨ ਗਵਰਨਮੈਂਟ ਸਟਾਈਪੈਂਡ ਦਿੰਦੀ ਹੈ 9-10 ਹਜ਼ਾਰ ਰੁਪਏ, ਉਹ ਤੁਸੀਂ ਲੈ ਕੇ ਕੰਮ ਸਿੱਖ ਸਕਦੇ ਹੋ। ਕਿਉਂਕਿ ਸਕਿੱਲ ਦਾ ਤਾਂ ਫਾਇਦਾ ਹੋਏਗਾ ਜੇ ਅਸੀਂ ਐਕਚੁਅਲ ਕੰਮ ਕਰਾਂਗੇ। ਅਦਰਵਾਈਜ਼ ਜੇ ਤੁਹਾਨੂੰ ਉੱਧਰੋਂ ਨਹੀਂ ਅਰੇਂਜ ਹੁੰਦਾ, ਮਲਟੀ ਸਕਿੱਲ ਤੋਂ ਸਿੱਖ ਲਓ। ਸਰ, ਮੈਂ ਇਹਨਾਂ ਨੂੰ ਅੱਜ ਇਹ ਗਾਈਡ ਕੀਤਾ ਸੀ ਕਿ ਜਿੱਦਾਂ IT skill the training ਲੈਣੀ ਬਹੁਤ ਜ਼ਰੂਰੀ ਹੈ, ਇਨਫੋਰਮੇਸ਼ਨ ਟੈਕਨੋਲੋਜੀ ਦੀ ਟ੍ਰੇਨਿੰਗ ਔਰ ਕਮਿਊਨੀਕੇਸ਼ਨ ਸਕਿੱਲ ਦੀ ਟ੍ਰੇਨਿੰਗ। ਕਮਿਊਨੀਕੇਸ਼ਨ ਸਕਿੱਲ ਦੀ ਤੁਸੀਂ ਟ੍ਰੇਨਿੰਗ ਲਵੋ। ਕਮਿਊਨੀਕੇਸ਼ਨ ਦੀ ਸਕਿੱਲ ਦੇ ਲਈ ਸੌਫਟ ਸਕਿੱਲ ਟ੍ਰੇਨਿੰਗ ਹੁੰਦੀ ਹੈ। ਜਿੰਨੇ ਵੀ ਤੁਸੀਂ ਗਵਰਨਮੈਂਟ ਵੱਲੋਂ ਸਕਿੱਲ ਕੋਰਸ ਕਰਾਉਂਦੇ ਹੋ, ਉਹਦੇ 'ਚ ਇਨਕਲੂਡਿੰਗ ਹੁੰਦਾ ਹੈ। ਮੰਨ ਲਓ ਤੁਸੀਂ ਕੋਈ 3-4 ਮਹੀਨੇ ਦਾ ਕੋਰਸ ਕਰਦੇ ਹੋ, ਉਹਦੇ ਤੁਹਾਨੂੰ ਸੌਫਟ ਸਕਿੱਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੁਸੀਂ ਸੌਫਟ ਸਕਿੱਲ ਦੀ ਟ੍ਰੇਨਿੰਗ ਲਵੋ। ਉਹਦੇ ਨਾਲ ਕੀ ਹੁੰਦਾ ਹੈ, ਜਿੱਦਾਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਅਸੀਂ ਕਿਸ ਤਰ੍ਹਾਂ ਕਸਟਮਰ ਨਾਲ ਗੱਲ ਕਰਨੀ ਹੈ। ਦੋ ਪ੍ਰੋਗਰਾਮ ਮੈਂ ਤੁਹਾਨੂੰ ਹੋਰ ਦੱਸਣੇ ਚਾਹੁੰਦਾ ਤੁਹਾਡੇ ਭੈਣ ਭਰਾਵਾਂ ਵਾਸਤੇ। ਇੱਕ ਗਵਰਨਮੈਂਟ ਆਫ ਜਰਮਨੀ ਨੇ ਗਵਰਨਮੈਂਟ ਆਫ ਇੰਡੀਆ ਨਾਲ ਐਗਰੀਮੈਂਟ ਕੀਤਾ, ਜਿਹੜੇ ਬੱਚੇ ਜਰਮਨ ਜਾਣਾ ਚਾਹੁੰਦੇ ਆ, ਉਹਨਾਂ ਬੱਚਿਆਂ ਨੂੰ ਉਹਦੇ 'ਚ ਜਿਹੜੇ ਬੱਚੇ ਨਰਸਿੰਗ ਦੀ ਬੈਕਗ੍ਰਾਉਂਡ ਦੇ, ਜਿਨ੍ਹਾਂ ਨੇ GNM ਜਾਂ BSc nursing ਕੀਤੀ ਹੈ, ਉਹ ਬੱਚੇ ਜਿਹੜੇ ਨੇ ਉਹ ਇਹ 6 ਮਹੀਨੇ ਦੀ ਲੈਂਗੁਏਜ ਮੋਹਾਲੀ ਸਿੱਖਣਗੇ ਪੰਜਾਬ 'ਚ, ਤਾਂ ਉਹਨਾਂ ਬੱਚਿਆਂ ਨੂੰ 6 ਮਹੀਨੇ ਬਾਅਦ ਫ੍ਰੀ ਆਫ ਕਾਸਟ ਉਹਨਾਂ ਦਾ ਵੀਜ਼ਾ ਲਗਾ ਕੇ ਜਿਹੜਾ ਹੈ ਉਹਨਾਂ ਨੂੰ ਜਰਮਨੀ ਭੇਜਿਆ ਜਾਏਗਾ। ਸਟਾਰਟਿੰਗ ਸੈਲਰੀ 2 ਲੱਖ ਰੁਪਏ ਹੈ। ਜਿਹੜੇ ਤੁਹਾਡੇ ਭੈਣ ਭਰਾ ਗ੍ਰੈਜੂਏਟ ਨੇ ਔਰ ਉਹਨਾਂ ਦੀ ਉਮਰ ਜਿਹੜੀ ਹੈ 25 ਸਾਲ ਤੱਕ ਹੈ, ਜੇ ਉਹ ਬੈਂਕ ਵਿੱਚ ਜੌਬ ਕਰਨਾ ਚਾਹੁੰਦੇ ਨੇ ਤਾਂ 10 ਬੈਂਕਾਂ ਨੇ ਗਰੁੱਪ 10 ਕਰਕੇ ਬੈਂਕ ਇੱਕ ਗਰੁੱਪ ਬਣਾਇਆ ਹੈ। ਉਹਦਾ ਇੱਕ ਕੋਚਿੰਗ ਸੈਂਟਰ ਹੈ ਜਿਹੜਾ, ਬੇਟਾ ਧਿਆਨ ਨਾਲ ਸੁਣੋ, 1 ਮਹੀਨੇ ਦੀ ਟ੍ਰੇਨਿੰਗ ਦਿੰਦਾ ਹੈ। ਜਿਹੜੇ ਬੱਚੇ ਬੈਂਕਾਂ 'ਚ ਜੌਬ ਕਰਨਾ ਚਾਹੁੰਦੇ ਆ, HDFC bank, ICICI bank, Axis bank, 10 bank ਨੇ, ਬੰਧਨ ਬੈਂਕ, ਤਾਂ ਉਹ ਬੈਂਕ ਜਿਹੜੇ ਨੇ, ਉਹਨਾਂ ਬੈਂਕ ਵਿੱਚ ਜਿਹੜੇ ਬੱਚੇ ਜੌਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਸਪੈਸ਼ਲ ਕੋਚਿੰਗ ਦਿੱਤੀ ਜਾਊਗੀ। ਉਹ ਕੋਚਿੰਗ ਦੇ ਸਾਨੂੰ ਦੋ ਫਾਇਦੇ ਨੇ। ਪਹਿਲਾ ਫਾਇਦਾ ਇਹ ਹੈ ਕਿ ਜੇ ਅਸੀਂ ਉਹ ਕੋਚਿੰਗ ਲੈ ਲੈਂਦੇ ਹਾਂ ਤਾਂ ਸਾਨੂੰ ਮਹੀਨੇ ਬਾਅਦ ਰੈਗੂਲਰ ਪੇ ਰੋਲ ਤੇ ਜੌਬ ਮਿਲੂਗੀ। ਤੇ ਦੂਸਰਾ ਬੈਨੀਫਿਟ ਸਾਨੂੰ ਉਹਦਾ ਇਹ ਹੈ ਕਿ ਜਿਹੜੇ ਬੱਚੇ ਅੱਗੋਂ ਬੈਂਕ ਦੀ ਤਿਆਰੀ ਕਰਨਾ ਚਾਹੁੰਦੇ, ਸਰਕਾਰੀ ਜਿਹੜੇ ਸਰ ਗੱਲ ਕਰ ਰਹੇ ਆ, ਤਾਂ ਉਹ ਬੰਦੇ ਨੂੰ ਪੇਪਰ ਕਲੀਅਰ ਕਰਨਾ ਈਜ਼ੀ ਹੋ ਜਾਊਗਾ। ਹੁਣ ਬੈਂਕ ਵਾਲੇ ਨੇ, ਬੈਂਕ ਵਾਲਿਆਂ ਕੋਲ ਕੋਈ ਗਵਰਨਮੈਂਟ ਫੰਡ ਨਹੀਂ ਹੁੰਦੇ ਹੈਗੇ। ਉਹਨਾਂ ਨੇ ਆਪਣੀ ਜਿਹੜੀ ਸੰਸਥਾ ਬਣਾਈ ਹੈ, ਉਹ ਫੀਸ ਲੈਂਦੀ ਹੈ। ਠੀਕ ਹੈ, ਅਸੀਂ ਸਰ ਜਿੱਦਾਂ ਗੱਲ ਕਰ ਰਹੇ ਸੀ, ਬੱਚੇ ਦੁਬਈ ਜਾਂਦੇ ਨੇ, 5-5, 10-10 ਲੱਖ ਤੇ ਲੱਗ ਹੀ ਜਾਂਦਾ ਕਿਤੇ ਵੀ ਤੁਸੀਂ ਕੰਟਰੀ ਜਾਣਾ ਹੈ, ਤੇ ਉੱਥੇ ਜਾ ਕੇ 30-40 ਹਜ਼ਾਰ ਦੀ ਜੌਬ ਮਿਲਦੀ ਹੈ, ਫਿਰ 44 ਡਿਗਰੀ, 48 ਡਿਗਰੀ ਟੈਂਪਰੇਚਰ ਤੇ ਕੰਮ ਕਰਨਾ ਹੈ। ਤੇ ਸਾਡੇ ਇੰਡੀਆ 'ਚ ਇੱਕ ਰਿਸਪੈਕਟਫੁਲ ਜੌਬ ਹੈ ਬੈਂਕਿੰਗ ਜੌਬ ਜਿਹੜੀ ਹੈ। ਤੇ ਜੇ ਤੁਸੀਂ ਉਹ ਕੋਚਿੰਗ ਲੈ ਲੈਂਦੇ ਹੋ, ਉਹਨਾਂ ਨੇ ਜਿਹੜੀ ਫੀਸ ਰੱਖੀ ਸੀ, ਅਸੀਂ ਗਵਰਨਮੈਂਟ ਕੋਲੋਂ ਕਰਵਾ ਕੇ ਉਹ 30-35 ਹਜ਼ਾਰ ਰੁਪਈਆ ਲੈਂਦੇ ਸੀ ਕੋਚਿੰਗ ਦੇਣ ਦਾ, ਕਿਉਂਕਿ ਉਹਨਾਂ ਨੇ ਤੁਹਾਨੂੰ ਆਪਣੇ ਜਿਹੜੇ ਹੈੱਡ ਆਫਿਸ ਬੈਂਕ, ਉੱਥੇ ਬੱਚੇ ਲੈ ਕੇ ਜਾਣੇ ਨੇ ਟ੍ਰੇਨਿੰਗ ਵਾਸਤੇ। ਤਾਂ ਉਹਨਾਂ ਬੱਚਿਆਂ ਨੂੰ ਅਸੀਂ ਸਿਰਫ 15,000 ਪਲੱਸ GST, 18,000 ਉਹਨਾਂ ਦੀ ਫੀਸ ਹੈ। ਇੱਕ ਮਹੀਨੇ ਦਾ ਉਹਨਾਂ ਨੇ ਤੁਹਾਨੂੰ ਟ੍ਰੇਨਿੰਗ ਦੇਣੀ ਹੈ ਔਰ 7-8 ਹਜ਼ਾਰ ਤੁਹਾਡਾ ਉੱਥੇ ਖਾਣ ਦਾ, ਰਹਿਣ ਦਾ ਲੱਗਦਾ, ਤੁਹਾਡਾ PG ਵੀ ਉਹ ਅਰੇਂਜ ਕਰ ਦਿੰਦੇ ਆ ਬੈਂਕ ਵਾਲੇ। ਤੇ ਤੁਹਾਨੂੰ ਤੁਹਾਡੇ ਹੋਮ ਟਾਊਨ ਵਿੱਚ ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਤੁਹਾਨੂੰ ਜੌਬ ਜਿਹੜੀ ਹੈ ਉਹ ਮਿਲ ਜੂਗੀ, ਜਿਹੜੇ ਬੱਚੇ ਤੁਹਾਡੇ ਗ੍ਰੈਜੂਏਟ ਨੇ, ਤੁਹਾਡੇ ਭੈਣ ਭਰਾ ਜਿਹੜੇ ਜੌਬ ਦੇਖ ਰਹੇ ਨੇ। ਠੀਕ ਹੈ, ਜਿਸ ਤਰ੍ਹਾਂ ਅੱਜ ਕੱਲ੍ਹ TET clear ਕਰਨਾ ਇੰਨਾ ਔਖਾ ਹੈ ਟੀਚਿੰਗ ਵਾਸਤੇ, ਲੇਕਿਨ ਤੁਹਾਨੂੰ ਇਹ ਇੱਕ ਬੈਂਕਿੰਗ ਓਪਰਚੁਨਿਟੀ ਮਿਲ ਜਾਂਦੀ ਹੈ। ਤੁਹਾਡਾ ਜਿਹੜਾ ਪੈਕੇਜ ਹੈ ਉਹ 3 ਤੋਂ 7 ਲੱਖ ਦਾ ਸਟਾਰਟਿੰਗ ਪੈਕੇਜ ਬੈਂਕ ਵਾਲੇ ਦਿੰਦੇ ਆ ਤੁਹਾਨੂੰ। ਹਾਂਜੀ, ਡਿਪੈਂਡਿੰਗ ਅਪਨ your knowledge ਔਰ ਤੁਹਾਡਾ ਜਿਹੜਾ ਸਕਿੱਲ ਹੈ ਉਹਦੇ ਬੇਸਿਸ ਤੇ। ਠੀਕ ਹੈ, ਇਸ ਪਾਸੇ ਵੀ ਗਵਰਨਮੈਂਟ ਕੰਮ ਕਰ ਰਹੀ ਹੈ। ਇਹਦੇ 'ਚ ਪੂਰੇ ਪੰਜਾਬ ਦਾ ਸੈਂਟਰ ਹੈ ਮੋਹਾਲੀ 'ਚ, ਨਰਸਿੰਗ ਦਾ ਸੈਂਟਰ ਮੋਹਾਲੀ 'ਚ ਹੈ। ਇਦਾਂ ਹੀ ਜਿਹੜੇ ਸਾਡੇ ਕੋਲ ਇਹ ਚੀਮਾ ਬੋਇਲਰਸ ਵਾਲੇ ਆ, ਚੀਮਾ ਬੋਇਲਰਸ ਵਾਲੇ ਇੱਕ ਪ੍ਰੋਫੈਸ਼ਨਲ ਕੋਰਸ ਕਰਾਉਂਦੇ ਆ, ਜਿਹੜਾ ਇੰਟਰਨੈਸ਼ਨਲ ਲੈਵਲ ਦਾ ਕੋਰਸ ਹੁੰਦਾ ਹੈ। ਉਹ ਫੀਸ ਲੈ ਕੇ ਤੁਹਾਨੂੰ ਐਕਚੁਅਲ ਜਿਹੜੀ ਆ ਉਹ CNC ਦੀ ਟ੍ਰੇਨਿੰਗ ਦਿੰਦੇ ਆ ਆਪਣੇ ਸੈਂਟਰ ਤੇ, ਉਹ ਤੁਸੀਂ ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ, ਆਪਾਂ ਕਿਸੇ ਇੰਸਟੀਚਿਊਟ ਤੋਂ ਕਰਦੇ ਆ, ਸਾਨੂੰ ਜੌਬ ਨਹੀਂ ਮਿਲਦੀ, ਲੇਕਿਨ ਜੇ ਆਪਾਂ ਪ੍ਰੋਫੈਸ਼ਨਲੀ ਦੇਖੋ, ਸਰ ਦਾ ਮੇਰਾ ਜਿਹੜਾ ਐਕਸਪੀਰੀਅੰਸ ਹੈ ਕਰੀਅਰ ਗਾਈਡੈਂਸ ਦਾ, ਉਹ ਇਦਾਂ ਦਾ ਹੈ ਕਿ ਬੇਟੇ, ਆਪਾਂ ਨੂੰ ਓਪਰਚੁਨਿਟੀ ਸਾਡੇ ਘਰ ਤੋਂ ਬਾਹਰ ਜਾ ਕੇ ਹੀ ਮਿਲੂਗੀ। ਜੇ ਆਪਾਂ ਇਹ ਸੋਚਦੇ ਹਾਂ ਸਾਨੂੰ ਘਰ ਦੇ ਲਾਗੇ ਜੌਬ ਓਪਰਚੁਨਿਟੀ ਮਿਲੂਗੀ, ਤਾਂ ਸਾਨੂੰ ਸਕਸੈਸ ਨਹੀਂ ਮਿਲਦੀ। ਕਾਲਜ ਤੋਂ ਬਾਹਰ ਨਿਕਲ ਕੇ ਵਿਹਲੇ ਨਹੀਂ ਫਿਰਨਾ। ਜੇ ਤੁਸੀਂ 6 ਮਹੀਨੇ ਵਿਹਲੇ ਰਹਿ ਗਏ, ਤੁਹਾਡਾ ਵਰਕ ਕਲਚਰ ਤੋਂ ਮੋਹ ਟੁੱਟ ਜਾਏਗਾ, ਤੁਸੀਂ ਦੂਸਰੀ ਸੁਸਾਇਟੀ ਵਾਲੇ ਪਾਸੇ ਤੁਰ ਪਓਗੇ। ਮੈਂ ਤੁਹਾਨੂੰ ਐਜ਼ ਐਨ ਐਕਸਪਰਟ ਐਡਵਾਈਸ ਕਰਾਂਗਾ ਕਿ ਤੁਸੀਂ ਇੱਥੋਂ ਬਾਹਰ ਜਾ ਕੇ, ਪ੍ਰਿੰਸੀਪਲ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਕਿ ਸਾਡਾ ਹੁੰਡੋਈ ਨਾਲ ਟਾਈ ਅਪ ਹੈ, ਸਾਡਾ ਮਰੂਤੀ ਵਾਲਿਆਂ ਨਾਲ ਟਾਈ ਅਪ ਹੈ। ਬੇਟਾ, ਜਿਹੜੇ ਪਹਿਲੇ ਤੁਹਾਡੇ ਕਰੀਅਰ ਦੇ 2 ਸਾਲ ਨੇ, ਉਹ ਬੇਸਿਕਲੀ ਤੁਹਾਡਾ ਟ੍ਰੇਨਿੰਗ ਪੀਰੀਅਡ ਹੈ, ਉਹ ਤੁਹਾਡੀ ਸੈਲਰੀ ਨਹੀਂ ਹੈਗੀ। Don't think.